ਪੂਰਕ ਸਰਬ ਸੁੱਖਦਾਤਾ ਜੀ ਘਰ ਗੁਰੂ ਨਾਨਕ ਦਾ। ਇੱਛਾ ਪੂਰਕ ਸਰਬ ਸੁੱਖਦਾਤਾ ਘਰ ਗੁਰੂ ਨਾਨਕ ਦਾ।
ਇੱਛਾ ਪੂਰਕ ਸਰਬ ਸੁੱਖਦਾਤਾ ਦਰ ਗੁਰੂ ਨਾਨਕ ਦਾ। ਇੱਛਾ ਪੂਰਕ ਸਰਬ ਸੁੱਖਦਾਤਾ
ਦਰ ਗੁਰੂ ਨਾਨਕ ਦਾ।
ਇੱਛਾ ਪੂਰਕ ਸਰਬ ਸੁੱਖਦਾਤਾ ਦਰ ਗੁਰੂ ਨਾਨਕ ਦਾ। ਇੱਛਾ ਪੂਰਕ ਸਰਬ ਸੁੱਖਦਾਤਾ ਜੀ ਦਰ ਗੁਰੂ ਨਾਨਕ ਦਾ।
ਦਰ ਗੁਰੂ ਨਾਨਕ ਦਾ, ਘਰ ਗੁਰੂ ਨਾਨਕ ਦਾ।
ਘਰ ਗੁਰੂ ਨਾਨਕ ਦਾ, ਘਰ ਗੁਰੂ ਨਾਨਕ ਦਾ।
ਦਰ ਗੁਰੂ ਨਾਨਕ ਦਾ, ਦਰ ਗੁਰੂ ਨਾਨਕ ਦਾ।
ਜੀ ਘਰ ਗੁਰੂ ਨਾਨਕ ਦਾ, ਘਰ ਗੁਰੂ ਨਾਨਕ ਦਾ।
ਘਰ ਗੁਰੂ ਨਾਨਕ ਦਾ,
ਦਰ ਗੁਰੂ ਨਾਨਕ ਦਾ। ਨਾਨਕ ਦਾ, ਦਰ ਗੁਰੂ ਨਾਨਕ ਦਾ।
ਇੱਛਾ ਪੂਰਕ ਸਰਬ ਸੁੱਖਦਾਤਾ ਜੀ ਦਰ ਗੁਰੂ ਨਾਨਕ ਦਾ। ਪੂਰਕ ਸਰਬ ਸੁੱਖਦਾਤਾ ਦਰ ਗੁਰੂ ਨਾਨਕ ਦਾ।
ਇੱਛਾ ਪੂਰਕ
ਸਰਬ ਸੁੱਖਦਾਤਾ ਦਰ ਗੁਰੂ ਨਾਨਕ ਦਾ। ਇੱਛਾ ਪੂਰਕ ਸਰਬ ਸੁੱਖਦਾਤਾ
ਦਰ ਗੁਰੂ ਨਾਨਕ ਦਾ।
ਇੱਛਾ ਪੂਰਕ ਸਰਬ ਸੁੱਖਦਾਤਾ ਦਰ ਗੁਰੂ ਨਾਨਕ ਦਾ। ਇੱਛਾ ਪੂਰਕ ਸਰਬ ਸੁੱਖਦਾਤਾ ਦਰ ਗੁਰੂ ਨਾਨਕ ਦਾ।